ਚਜ਼ੋ ਵਾਲੀ ਗਲੀ ਦਾ ਜੋ ਤਾਰਾਂ ਦਾ ਮਸਲਾ ਦੱਸਿਆ ਹੈ, ਕਿਉਂਕਿ ਕੰਮ ਕਰਾਉਣ ਦੀ ਆਪਾਂ ਨੂੰ ਜਾਂਚ ਹੈ, ਅਫਸਰ ਦੀ ਧੌਣ ਚ ਗੋਡਾ ਰੱਖ ਕੇ ਵੀ ਆਪਾਂ ਕਰਵਾ ਸਕਦੇ ਹਾਂ। ਇਹ ਬੇਨਤੀ ਪ੍ਰਵਾਨ ਕਰਕੇ ਦੇਖੋ ਜੀ, ਤੁਸੀਂ ਵੇਖ ਹੀ ਰਹੇ ਜੇ ਕਿ ਜਿੱਥੇ ਵੀ ਗਏ ਆ, ਭੈਣ ਭਰਾਵਾਂ ਦਾ ਭਰਪੂਰ ਜੋ ਸਹਿਯੋਗ ਮਿਲ ਰਿਹਾ ਹੈ। ਅੱਜ ਇਹ ਦਸ਼ਮੇਸ਼ ਨਗਰ ਦੇ ਵਿੱਚ ਭਾਰੀ ਇਕੱਤਰਤਾ ਹੋਈ ਆ ਕਿ ਬਹੁਤ ਮਨ ਖੁਸ਼ ਹੋਇਆ ਹੈ ਔਰ ਬੜਾ ਉਤਸ਼ਾਹ ਆਇਆ ਹੈ ਕਿ ਲੋਕੀ ਵੱਧ ਚੜ੍ਹ ਕੇ ਵੱਧ ਤੋਂ ਵੱਧ ਹੱਥ ਵਾਲਾ Button ਦਬਾ ਕੇ ਵੋਟਾਂ ਪਾ ਕੇ ਜਿਤਾਉਣਗੇ।
ਐਮਪੀ ਸਾਹਿਬ ਵੀ ਆਏ ਤੁਹਾਡੀ ਵਾਰਡ ਦੇ ਵਿੱਚ, ਕੀ ਤੁਹਾਨੂੰ ਦੇ ਕੇ ਗਏ ਸਪੋਰਟ ਕਿਹੜੀ, ਕਿ ਕਿਹੜੇ ਕਿਹੜੇ ਲੋਕਾਂ ਦੇ ਮਸਲੇ ਜਿਹੜੇ ਹੱਲ ਕੀਤੇ ਜਾਣਗੇ?
ਦੇਖੋ ਜੀ, ਐਮਪੀ ਸਾਹਿਬ ਆਏ ਨੇ ਉਦਣ ਕੁਦਰਤੀ ਸਾਡਾ ਫਾਟਕ ਬੰਦ ਸੀ, ਜੋ ਕਿ ਅਸੀਂ ਪਹਿਲਾਂ ਵੀ ਦੱਸਦੇ ਕਿ ਸਾਡੇ ਫਾਟਕ ਦੀ ਬੜੀ ਵੱਡੀ ਸਮੱਸਿਆ ਹੈ ਕਿ ਲੋਕ ਟਾਈਮ ਸਿਰ ਕੋਈ ਬੱਚਾ ਸਕੂਲ ਨਹੀਂ ਜਾ ਸਕਦਾ ਜੇ ਫਾਟਕ ਬੰਦ ਹੋ ਜੇ। ਉਹ ਵੀ ਐਮਪੀ ਸਾਹਿਬ ਉਦੋਂ ਕੁਦਰਤੀ, ਮੈਂ ਕਿਹਾ ਭਰਾ ਜੀ ਆ ਵੇਖ ਲਓ ਸਾਡਾ ਕੀ ਹਾਲਾਤ ਹੈ, ਲੰਮੀਆਂ ਲੰਮੀਆਂ ਲਾਈਨਾਂ ਵੇਖ ਕੇ ਉਹ ਵਿਸ਼ਵਾਸ ਦਵਾ ਕੇ ਗਏ ਆ ਕਿ ਜਲਦੀ ਤੋਂ ਜਲਦੀ ਚਾਹੇ ਭਾਵੇਂ ਅੰਡਰ ਬ੍ਰਿਜ ਬਣਾਇਆ ਜਾਵੇ, ਚਾਹੇ ਕੋਈ ਨਾ ਕੋਈ ਹੱਲ ਜਿਹੜਾ ਕੱਢਿਆ ਜਾਵੇ, ਉਹ ਕੱਢਿਆ ਜਾਊਗਾ।
ਮੌਕੇ ਦੇ ਹਾਲਾਤ ਦੇਖਣ ਦੇ ਨਾਲ ਨਾਲ ਉਹਨਾਂ ਨੇ ਫੀਲ ਵੀ ਕਰਨੇ।
ਫੀਲ ਪੂਰੇ ਫੀਲ ਕਰ ਰਹੇ ਜੀ, ਉਹਨਾਂ ਫੀਲ ਕਰ ਰਹੇ ਵੀ ਵਾਕਿਆ ਲੋੜ ਹੈ ਇੱਥੇ ਜੋ ਹਾਲਾਤ ਬਣੇ ਆ।
ਤੁਹਾਨੂੰ ਲੱਗਦਾ ਛੇਤੀ ਮਸਲਾ ਹੱਲ ਹੋ ਜਾਏਗਾ?
ਬਿਲਕੁਲ ਛੇਤੀ ਹੱਲ ਹੋਊਗਾ ਜੀ, ਕੋਈ ਰਾਹ ਨਿਕਲੂਗਾ।
ਜਿਸ ਤਰ੍ਹਾਂ ਦੀ ਪ੍ਰਚਾਰ ਚੱਲ ਰਿਹਾ ਹੈ, ਬਾਕੀ ਵਿਰੋਧੀ ਧਿਰ ਵੀ ਪ੍ਰਚਾਰ ਕਰ ਰਹੇ ਆ, ਤੁਹਾਡੇ ਬਾਰੇ ਵੀ ਵਿਚਾਰ ਕਰਦੇ ਕਿ ਜਿਸ ਤਰ੍ਹਾਂ ਤੁਸੀਂ ਆਪਣਾ ਪਹਿਲਾਂ ਵੀ ਬਾਹਰ ਰਹੇ ਆ, ਤੇ ਫਿਰ ਤੁਸੀਂ ਸੇਵਾ ਇੱਥੇ ਕਰੋਗੇ ਜਿੱਤਣ ਦੇ ਬਾਅਦ ਜਾਂ ਫਿਰ ਬਾਹਰ ਚੱਲੇ?
ਗੱਲ ਹੈ, ਮੈਂ ਬਾਹਰ ਕਿੱਥੇ ਜਾਣਾ ਜੀ, ਉਹ ਬੱਚਿਆਂ ਨੇ ਉੱਥੇ ਘਰ ਲਿਆ ਸੀ। ਇੱਕ ਮਹੀਨੇ ਬਾਅਦ ਮੇਰੀ ਟਿਕਟਾਂ ਕਢਾ ਕੇ ਵੇਖ ਲਓ ਔਰ ਜਾਂ ਪਿਛਲਾ ਮੇਰਾ ਰਿਕਾਰਡ ਵੇਖ ਲਓ ਵੀ ਉੱਥੇ ਉਹਨਾਂ ਦੇ ਬੱਚਿਆਂ ਦੇ ਮਹੂਰਤ ਸੀ, ਉਹ ਗਏ ਜ਼ਰੂਰ ਇੱਕ ਮਹੀਨੇ ਵਾਸਤੇ, ਉਹ ਜਾ ਕੇ ਤੇ ਉੱਥੋਂ ਵਾਪਸ ਆ ਕੇ ਮੇਰਾ ਉੱਥੇ ਕੀ ਕਹਿਣਾ, ਮੈਂ ਸੇਵਾ ਕਰਨੀ ਆ, ਪਹਿਲਾਂ ਵੀ ਕਰਦੇ ਆ ਤੇ ਹੁਣ ਵੀ ਕਰਨੀ ਆ ਜੀ।
ਇਸ ਤਰ੍ਹਾਂ ਵਿਰੋਧੀ ਪਾਰਟੀਆਂ ਨੇ ਇੱਕ ਆਪਣਾ ਇਲਜ਼ਾਮ ਵੀ ਲਾਇਆ ਕਿ ਪਰਚੇ ਵਗੈਰਾ ਤੁਹਾਡੇ ਤੇ ਹੋਏ ਸ਼ਰਾਬ ਦੇ।
ਮੈਂ ਉਹ ਪਰਚੇ ਉਹਨਾਂ ਨੂੰ ਆਪਣੇ ਪਾਪ ਕੰਬਦੇ ਆ, ਦੜੇ ਸੱਟਿਆਂ ਨੂੰ ਆਪਣੇ ਪਾਪ ਕੰਬਦੇ ਆ। ਜੇ ਪਾਰਟੀ ਦੜੇ ਸੱਟਿਆਂ ਨੂੰ ਟਿਕਟ ਦੇ ਦੇ ਤੇ ਫਿਰ ਉਹ ਬੜੇ ਦੁੱਧ ਧੋਤੇ ਨੇ। ਮੈਂ ਕਹਿੰਦਾ ਹੁਣ ਉਹ ਆਪਣੇ ਛੋਟੇ ਵੀਰ ਨੂੰ ਕਹਿੰਦਾ ਵੀ ਮੇਰੇ ਖਿਲਾਫ ਤੂੰ ਪਰਚਾ ਕੀ, ਤੂੰ ਕੁਝ ਅੱਜ ਹੀ ਲੈ ਕੇ ਦੇ, ਮੈਂ ਪੇਪਰ ਹੀ ਵਾਪਸ ਲੈ ਲੈਣਾ, ਆਪਣੇ ਪੇਪਰ ਹੀ ਪਾੜ ਕੇ ਸੁੱਟ ਦੇਣਾ, ਮੈਂ election ਨਹੀਂ ਲੜਦਾ ਜੇ ਮੇਰੇ ਇੱਕ ਵੀ FIR ਮੇਰੇ ਖਿਲਾਫ ਇਕੱਠੀ ਕਰਕੇ ਵਿਖਾ ਦੇ ਦੇ।
ਤੁਹਾਨੂੰ ਵੀ ਲੱਗਦਾ ਰਾਜਨੀਤੀ ਖੇਡੀ ਜਾ ਰਹੀ ਹੈ ਤੁਹਾਡੇ ਵਾਸਤੇ?
ਇਹ ਉਹਨਾਂ ਨੂੰ ਆਪਣਾ ਡਰ ਆਉਂਦਾ ਕੰਮਣ ਡੇ ਜੀ, ਉਹ ਉਹਨਾਂ ਨੂੰ ਆਪਣੇ ਪਾਪ ਕੰਬਦੇ, ਉਹਨਾਂ ਦੇ ਦੜੇ ਸੱਟੇ ਬੰਦ ਹੋਣੇ ਆ ਤਾਂ ਉਹਨਾਂ ਦੇ ਪਾਪ ਕੰਬਦੇ ਆ।
ਤੇ ਹੁਣ 21 ਤਰੀਕ ਨੂੰ ਕਿਸ ਤਰ੍ਹਾਂ ਲੱਗਦਾ ਕਿ ਲੋਕਾਂ ਦਾ ਹੁੰਗਾਰਾ ਕਿੱਧਰ ਨੂੰ ਜਾਏਗਾ?
ਲੋਕਾਂ ਦਾ ਹੁੰਗਾਰਾ ਹੱਥ ਵਾਲਾ Button ਦਬਾ ਕੇ ਚੜ੍ਹਦੀਕਲਾ ਵਾਲੇ ਪਾਸੇ ਜਾਊਗਾ, ਫਿਕਰ ਨਾ ਕਰੋ, ਚੜ੍ਹਦੀਕਲਾ ਰਹੂਗੀ।
ਤੇ ਇੱਕ ਆਖਰੀ ਅਪੀਲ ਕਰ ਦਿਓ, ਕਿਉਂਕਿ ਚੁਣਾਵ ਪ੍ਰਚਾਰ ਹੁਣ ਬੰਦ ਹੋ ਜਾਣਾ ਜੇ, ਤੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਮੈਂ ਆਪਣੇ ਵਾਰਡ ਨੰਬਰ 66 ਦੇ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਆ ਕਿ ਉਸ ਦਿਨ ਵੋਟ ਪਾਉਣ ਜ਼ਰੂਰ ਸਾਰਿਆਂ ਨੇ ਪਹੁੰਚਣਾ ਆ, ਕਿਉਂਕਿ ਵੋਟ ਪਾਉਣੀ ਬਹੁਤ ਜ਼ਰੂਰੀ ਆ ਔਰ ਟਾਈਮ ਸਿਰ ਜਾਣਾ, ਕਿ ਉਹ ਸਮਾਂ ਠੰਡ ਦਾ ਵੀ ਆ।
ਜਿੱਥੇ ਜਿੱਥੇ ਬੂਥ ਬਣਿਆ ਹੈ, ਚਾਹੇ ਦੂਰ ਹੈ ਚਾਹੇ ਨੇੜੇ ਹੈ, ਆਪਣੇ ਵੋਟ ਦਾ ਇਸਤੇਮਾਲ ਜਿਹੜਾ ਵਾ ਉਹ ਟਾਈਮ ਸਿਰ ਆਣ ਕੇ ਹੱਥ ਵਾਲਾ Button 2 ਨੰਬਰ ਹੱਥ ਪਾ ਕੇ ਮੈਨੂੰ ਕਾਮਯਾਬ ਕਰਨ। ਔਰ ਮੈਂ ਇਲਾਕੇ ਦੀਆਂ ਜਿਹੜੀਆਂ ਜਿਹੜੀਆਂ ਸਮੱਸਿਆ, ਚਾਹੇ ਉਹ ਪਾਣੀ ਦਾ ਮਸਲਾ, ਚਾਹੇ ਉਹ ਸੀਵਰ ਦਾ ਮਸਲਾ, ਚਾਹੇ ਉਹ ਸਟਰੀਟ ਲਾਈਟ ਦਾ ਮਸਲਾ, ਚਾਹੇ ਹੋਰ ਵੀ ਕਿਸੇ ਭੈਣ ਭਾਈ ਦਾ, ਚਾਹੇ ਉਹ ਕਿਸੇ ਕਾਰਡ ਦਾ ਮਸਲਾ, ਮੈਂ ਜਿੱਥੇ ਵੀ ਮੇਰੀ ਡਿਊਟੀ ਲਾਉਣਗੇ, ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਮੈਂ ਚੌਕੀਦਾਰ ਕੋਟ ਖਾਲਸਾ ਚੌਂਕ ਦੇ ਵਿੱਚ ਬੈਠਾ ਹਾਂ ਔਰ ਗਾਂਹ ਵੀ ਬੈਠਾ ਰਹੂੰਗਾ।
ਕਿ ਇਹ ਕੋਈ ਤਿਆਰ ਕੀਤੀ ਹੋਈ ਸਪੀਚ ਨਹੀਂ ਆ, ਇਹ ਸੱਚ ਹੈਗਾ ਹੈ ਜੋ ਅਸੀਂ ਦੱਸ ਰਹੇ ਹਾਂ ਕਿ ਇਹਨਾਂ ਜਿਹੜੇ ਸਾਡੇ ਕੌਂਸਲਰ ਸਾਹਿਬ ਨੇ ਸਵਿੰਦਰ ਸਿੰਘ ਸੱਤ, ਇਹ ਕਾਫੀ ਟਾਈਮ ਤੋਂ ਜਿੱਤ ਰਹੇ ਨੇ ਲਗਾਤਾਰ। ਉਹਨਾਂ ਜਿੱਤ ਦਾ ਕਾਰਨ ਹੈਗਾ ਹੈ ਇਹਨਾਂ ਦੇ ਸਵਾਰੇ ਹੋਏ ਕੰਮ ਤੇ ਇਹਨਾਂ ਦਾ ਬਾਂਹ ਫੜ ਕੇ ਨਾਲ ਤੁਰਨਾ, ਚਾਹੇ ਰਾਤ ਵੇਲੇ ਚਾਹੇ ਦਿਨ ਵੇਲੇ, ਜਿਸ ਵੇਲੇ ਮਰਜ਼ੀ, ਰੱਬ ਨਾ ਕਰੇ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ ਤੇ ਸੱਤੇ ਭਾਈ ਨੇ ਕਦੀ ਨਹੀਂ ਕਿਹਾ ਵੀ ਤੁਸੀਂ ਇੱਕ ਅੱਧਾ ਘੰਟਾ ਬਾਅਦ ਚੋਂ ਆਇਓ ਜਾਂ ਕੱਲ੍ਹ ਆਇਓ ਜਾਂ ਮੈਂ ਕਰਾਂਗਾ। ਇਹਨਾਂ ਨੇ ਉਸੇ ਵੇਲੇ ਬਾਂਹ ਫੜ ਕੇ ਕਿਹਾ ਹੈ ਕਿ ਚਲੋ ਮੈਂ ਤੁਹਾਡੇ ਨਾਲ ਤੁਹਾਡੇ ਕੰਮ ਕਰਾਨਾ ਹੈ। ਸੋ ਇਸ ਕਰਕੇ ਅਸੀਂ ਅੱਗੇ ਵੀ ਸਾਰੀ ਆਪਣੀ ਜਨਤਾ ਨੂੰ ਸਿਫਾਰਿਸ਼ ਕਰਦੇ ਹਾਂ ਕਿ ਇਹਨਾਂ ਨੂੰ ਹੀ ਅਸੀਂ ਕਾਮਯਾਬ ਬਣਾਉਣਾ ਹੈ, ਕਿਉਂਕਿ ਸਿਆਣਿਆਂ ਦੀ ਕਹਾਵਤ ਹੈਗੀ ਹੈ ਕਿ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਉਹਦੇ 'ਚ ਮੇਰੇ ਤੋਂ ਜਿਹੜੇ ਸਿਆਣੇ ਬੈਠੇ ਹੋਏ ਨੇ ਉਹ ਇਸ ਚੀਜ਼ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਮੈਨੂੰ ਇਹਨਾਂ ਦੀ ਕੁਝ ਕਹਿਣ ਦੀ ਲੋੜ ਨਹੀਂ ਹੈਗੀ ਕਿ ਮੈਂ ਇਹਨਾਂ ਦੇ ਫੇਵਰ ਵਿੱਚ ਕੁਝ ਕਵਾਂ। ਇਹੀ ਕਵਾਂਗੀ ਕਿ ਪਰਮਾਤਮਾ ਇਹਨਾਂ ਦੀ ਜਿੱਤ ਹਮੇਸ਼ਾ ਕਾਇਮ ਰੱਖੇ ਤੇ ਇਹ ਸਾਡੇ ਕੰਮ ਆਂਦੇ ਰਹਿਣ।
ਤੁਹਾਨੂੰ ਕੀ ਲੱਗਦਾ ਇਹਨਾਂ ਦੇ ਕੀਤੇ ਕੰਮ ਇਹਨਾਂ ਨੂੰ ਜਿਤਾਣਗੇ?
ਹਾਂਜੀ, ਬਿਲਕੁਲ ਜਿਤਾਣਗੇ ਜੀ, ਬਿਲਕੁਲ ਜਿਤਾਣਗੇ, ਕਿਉਂਕਿ ਸੱਚ ਜਿਹੜਾ ਉਹ ਜਿੱਤਦਾ ਹੈ, ਉਹਦੇ 'ਚ ਕੋਈ ਝੂਠ ਨਹੀਂ ਹੈ।
ਇਹਨਾਂ ਦੇ ਕਿਤੇ ਕੰਮ ਹੀ ਇਹਨਾਂ ਨੇ।
ਝੂਠ ਨੂੰ ਡਰ ਹੁੰਦਾ ਹੈ ਕਿ ਮੈਂ ਵੀ ਡਗਮਗਾਉਂਦਾ ਹੈ, ਪਰ ਸੱਚ ਨੂੰ ਡਗਮਗਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਮੇਰੇ ਹੀ ਨਹੀਂ, ਇੱਥੇ ਜਿੰਨੇ ਜਾਣੇ ਬੈਠੇ ਨੇ ਉਹਨਾਂ ਸਾਰਿਆਂ ਚੋਂ ਕਦੀ ਨਾ ਕਦੀ ਕਿਸੇ ਨਾ ਕਿਸੇ ਨੂੰ ਕਿਸੇ ਨਾ ਕਿਸੇ ਮਸਲੇ ਵਿੱਚ ਭਾਜੀ ਦੀ ਲੋੜ ਪਈ ਪਈ ਆ ਤੇ ਭਾਜੀ ਬਾਂਹ ਫੜ ਕੇ ਨਾਲ ਤੁਰੇ ਨੇ।